ਬਾਜ਼ਾਰ ਗਏ ਹਾਂ ਤੇ ਪਾਹੁਲ ਵਾਸਤੇ ਲਿਆਂਦੀ ਆ ਵਾਚ ਇਹਦੀ ਹੁਣ ਅਨ ਉਹ
ਲਿਆਂਦੀ ਆ, ਤਿੰਨ ਦਿਨ ਹੋ ਗਏ ਪਿੱਛੇ ਪਏ ਨੂੰ, ਆ ਤੀਜੀ ਵਾਚ ਆ ਗਈ ਹੈ ਘੱਟੋ ਘੱਟ।
ਹਾਂ,
ਮੈਂ ਬਹੁਤ ਐਕਸਾਈਟਡ ਆ।
ਐਕਸਾਈਟਡ ਆ।
ਐਕਸਾਈਟਡ।
Excited.
ਇਹ ਦੋ ਮਹੀਨਿਆਂ ਦੇ ਵਿੱਚ ਤੀਜੀ ਵਾਚ ਆ।
ਅੱਛਾ,
ਹਾਂ,
ਇੱਕ ਵੇਲੋਂ ਪਾਪਾ ਨੇ ਲੈ ਕੇ ਦਿੱਤੀ, ਫਿਰ ਚਾਚੂ ਨੇ ਲੈ ਕੇ ਦਿੱਤੀ, ਹੁਣ ਮੰਮਾ ਨੇ ਲੈ ਕੇ ਦਿੱਤੀ
ਇਹ ਡੱਬਾ ਹੁਣ ਸਾਂਝਦਾ।
ਹਾਂ, ਇੱਕ ਤੁਸੀਂ ਲੈ ਕੇ ਦਿੱਤੀ ਸੀ, ਫਿਰ ਇਹਦੇ
ਹੁਣ।
ਹੂੰ ਹੂੰ
ਚਾਚੂ ਨੇ ਲੈ ਕੇ ਦਿੱਤੀ, ਤੇ ਆ ਫੇਰ ਹੁਣ ਲੈ ਕੇ ਦਿੱਤੀ ਤੁਸੀਂ।
Mama, what is this?
ਚੱਲ ਹੁਣ ਇਹਨੂੰ ਬੰਨ ਲੈ ਕੇ ਹਾਂ ਬੁੱਕ ਜੀ ਪੜ੍ਹਦੇ ਰਹਿਣ।
ਦੇਖ ਇੱਧਰ ਵੇਖ ਕਿੱਦਾਂ ਬੰਨਣੀ ਆ
ਲੈ ਐ ਨੂੰ ਕਰ। ਚੱਲ ਹੁਣ ਇਹ ਲੱਥਣੀ ਨਹੀਂ ਹੈ।
ਘੜੀ। ਆਂਦਾ ਘੜੀ ਦੀ ਮੈਨੂੰ ਸਖਤ ਜ਼ਰੂਰਤ ਆ, ਮੈਨੂੰ ਟਿਊਸ਼ਨ ਤੇ ਟਾਈਮ ਦਾ ਨਹੀਂ ਪਤਾ ਲੱਗਦਾ, ਮੈਨੂੰ ਘੜੀ ਦੀ ਸਖਤ ਜ਼ਰੂਰਤ ਆ।
ਅੱਛਾ,
ਤੇ ਆ ਇੱਕ ਦਿਨ ਵੱਜੀ, ਦੋ ਦਿਨ ਵੱਜੀ, ਤੀਜੇ ਦਿਨ ਵੇਖਿਓ ਪਤਾ ਨਹੀਂ ਕਿੱਥੇ ਪਈ ਹੋਣੀ ਜੀ।
ਸਹੀ ਗੱਲ ਜੀ,
ਮੈਂ ਹੁਣ ਤੁਹਾਨੂੰ ਸਾਰਿਆਂ ਨੂੰ ਦੱਸੂਗੀ, ਮੈਂ ਅੱਗੇ ਕਿਹਾ ਸੀ ਨਾ ਕਿ ਵਾਚ ਲਿਆਂਦੀ ਆ ਤੇ ਪਤਾ ਨਹੀਂ ਕਿੱਥੇ ਹੁਣ ਤੁਹਾਨੂੰ ਡਸਟਬਿਨ 'ਚ ਜਾਣੀ ਜਾਂ ਕਿੱਥੇ ਆ। ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਦੱਸੂਗੀ ਜਿੱਦਣ ਵਾਚ ਅੱਜ ਪਾਹੁਲ ਨੇ ਬੰਨੀ ਆ, ਦੋ ਦਿਨ, ਚਾਰ ਦਿਨ, ਜਿੰਨੇ ਦਿਨ ਵੀ ਬੰਨੇਗਾ, ਫਿਰ ਜਿੱਥੇ ਸੁੱਟੀ ਹੋਏਗੀ ਨਾ ਮੈਂ ਤੁਹਾਨੂੰ ਉੱਥੋਂ ਹੀ ਦਿਖਾਵਾਂਗੀ ਕਿ ਪਾਹੁਲ ਨੇ ਇੱਥੇ ਵਾਚ ਸੁੱਟੀ ਜੇ। ਚਲੋ ਆ ਮੇਰੇ ਡੱਬੀ ਕੰਮ ਆ ਗਈ ਰਪਟਾ ਪਾਉਣ ਨੂੰ,
ਸਹੀ ਗੱਲ।
ਬੱਚਿਆਂ ਦੀ ਰਪਟਾ ਪਾਉਣ ਨੂੰ। ਸੋਹਣੇ ਆ। ਆ ਮੇਰਾ ਪੁੱਤ ਪੈਕਟ ਨਹੀਂ ਖੋਲਣ ਦੇਣ ਡਿਆ। ਖੋਲ ਦੀਏ, ਖੋਲ ਦੀਏ।
ਸਾਂਝ, ਸਤਿ ਸ੍ਰੀ ਅਕਾਲ।
Oh.
ਸਤਿ ਸਤਿ ਸ਼੍ਰੀ ਅਕਾਲ।
Santa!
ਪਾਹੁਲ ਘੜੀ ਵਿਖਾ ਕੇ ਕਰਨ ਡਿਆ ਸਤਿ ਸ੍ਰੀ ਅਕਾਲ। ਕਿੱਦਾਂ ਪਾਹੁਲ?
ਸਤਿ ਸ੍ਰੀ ਅਕਾਲ।
ਕੱਲ ਬਣਿਆ ਸੀ ਵੇਸਣ ਤੇ ਅੱਜ ਬਣ ਡਈ ਅਲਸੀ। ਅਲਸੀ ਨੂੰ ਕਿੰਨਾ ਕੁ ਟਾਈਮ ਲੱਗ ਜੂ ਮੰਮੀ?
ਬਸ ਅੱਧਾ ਘੰਟਾ ਲੱਗਣਾ।
ਹੁਣ ਅਲਸੀ ਭੁੱਜਣ ਡਈ ਆ, ਅਲਸੀ 'ਚ ਪਾਵਾਂਗੇ ਖੋਆ ਤੇ ਨਾਲ ਦੂਜਾ ਡਰਾਈ ਫਰੂਟ, ਸੌਂਗੀ, ਗਿਰੀਆਂ, ਬਦਾਮ।
ਡਰਾਈ ਫਰੂਟ ਤੇ ਉਹ ਰੱਖਿਆ। ਇਹ ਬਣਾ ਕੇ
ਡਰਾਈ ਫਰੂਟ ਐ ਗ੍ਰਾਈਂਡ ਕਰਕੇ ਰੱਖਿਆ ਹੈ।
ਇਹ ਬਣਾ ਕੇ ਇਹਨਾਂ ਦਾ ਫਿਰ ਬਣਾਉਣਾ ਅਸੀਂ ਗਜਰੇਲਾ।
ਲੋ ਜੀ, ਵਾਹ ਵਾਹ, ਇਹਦਾ ਮਤਲਬ ਕੀ ਹੈ ਜਿਹੜੇ
ਡਰਾਈ ਫਰੂਟ ਇੰਨਾ ਮਹਿੰਗਾ ਪਾ ਲੈਣਾ ਵਾ, ਗਿਰੀਆਂ, ਬਦਾਮ ਜੋ ਵੀ ਇਹਦੇ ਵਿੱਚ ਪੈਣਾ ਵਾ, ਪਰ ਗਾਜਰਾਂ ਵੀਹ ਰੁਪਏ ਕਿਲੋ ਹੋਈਆਂ ਤੇ ਫੇਰ ਅਸੀਂ ਬਣਾਉਣ ਲੱਗੇ ਆ ਗਜਰੇਲਾ।
ਹਾਂ ਠੀਕ ਹੈ ਜੀ, ਵੈਰੀ ਗੁੱਡ।
ਇਹ ਮੰਮੀ ਨੂੰ ਬਣਾ ਕੇ ਦੇਣ ਡਏ ਅਲਸੀ।
ਹੂੰ ਮੰਮੀ ਕਹਿੰਦੇ ਮੈਂ ਖਾਣੀ ਅਲਸੀ ਤੇ ਮੈਂ ਆਪਣੇ ਵਾਸਤੇ ਬਣਾਉਣੀ ਆ
ਅਲਸੀ।
ਅਲਸੀ। ਚੰਗੀ ਤਰ੍ਹਾਂ ਭੁੰਨ ਕੇ ਵਿੱਚ ਡਰਾਈ ਫਰੂਟ ਮਿਕਸ ਕਰਕੇ ਹੁਣ ਇਹਦੀਆਂ ਵੀ ਬਣਨ ਲੱਗੀਆਂ ਪਿੰਨੀਆਂ ਤੇ ਖੁਸ਼ਬੂ ਇਹਦੀ ਬਹੁਤ ਜ਼ਿਆਦਾ ਟੇਸਟੀ।
ਖੁਸ਼ਬੂ ਬਾਹਰ ਸੱਤਾਂ ਘਰਾਂ 'ਚ ਜਾਣ ਡਈ।
ਹਾਂ, ਇਹ ਭਾਵੇਂ ਹਰਜੀਤ ਵੇਸਣ ਨਾਲ ਵੀ ਸਵਾਦ ਬਣੀ ਹੋਵੇ।
ਆਹੋ ਵੇਖੋ ਤੁਸੀਂ,
ਆਹੋ। ਕਹਿੰਦੇ ਜਿੰਦਰ ਚੈੱਕ ਕਰਾਈ।
ਦੋ ਦਿਨ ਲਗਾਤਾਰ ਸਾਡੇ ਘਰ ਇਹ ਕੰਮ ਚੱਲਦਾ ਰਿਹਾ, ਵੇਖ ਲਓ,
ਚੈੱਕ ਕਰੋ।
ਪਿੰਨੀਆਂ ਬਣਦੀਆਂ ਰਹੀਆਂ। ਇਹ ਚੈਕਿੰਗ ਸੈਂਪਲ, ਬਹੁਤ ਹੀ।
ਚਮਚਾ ਬੜੀ ਠੰਡਾ ਕਰਕੇ ਖਾਵੀਂ।
ਕੋਈ ਲਓ ਜੀ, ਆਹ ਵੇਖੋ ਜਿੱਦਾਂ ਨਾ ਇਹ ਕਿਹੜੀ ਹਰਜੀਤ ਮਠਿਆਈ ਹੁੰਦੀ ਹੈ?
ਕਾਲੀ ਜੀ ਹੁੰਦੀ ਨਾ ਮਠਿਆਈ ਮਠਿਆਈ ਇੱਕ।
ਉਹ ਹੁੰਦੀ ਨੀ
ਆਹੋ, ਬੜੀ ਮਹਿੰਗੀ ਹੁੰਦੀ ਮੇਰੇ ਖਿਆਲ।
ਆ ਬੜੀ ਮਹਿੰਗੀ ਹੁੰਦੀ ਹੈ।
ਗਜਰੇਲੇ ਦੀ ਨੀ ਹੁੰਦੀ?
ਨਹੀਂ ਨਹੀਂ, ਉਹ ਹਜ਼ਾਰ ਰੁਪਏ ਕਿਲੋ ਹੁੰਦੀ ਹੈ ਉਹ।
ਨਹੀਂ, ਕਾਫੀ ਮਹਿੰਗੀ ਮਠਿਆਈ ਹੁੰਦੀ ਆ। ਹਾਂ ਹਾਂ,
ਹਾਂ, ਉਹ ਵਾਲੀ।
ਅੱਛਾ।
ਬੜੀ ਟੇਸਟੀ ਹੁੰਦੀ ਹੈ।
ਇਹ ਵੀ ਉਹ ਚੀਜ਼ ਬਣ ਗਈ।
ਉਹ ਵੀ ਜੀ ਜੀ ਸਹੀ ਗੱਲ ਹੈ। ਬਾਹਰ ਦਾ ਮੌਸਮ ਵੇਖੋ, ਧੁੰਦ ਲੱਥਣ ਦਾ ਨਾਂ ਨਹੀਂ ਲੈਣ ਦੀ। ਦੋ ਦਿਨ ਧੁੰਦ ਨਹੀਂ ਪਈ, ਪਰ ਅੱਜ ਫੇਰ ਪੈ ਗਈ ਆ ਤੇ ਹੁਣ ਸੂਰਜ ਨੂੰ ਦਿਖੇ ਨੂੰ ਤਿੰਨ ਦਿਨ ਹੋ ਗਏ ਆ, ਸੂਰਜ ਕਿਤੇ ਲੱਭਦਾ ਨਹੀਂ ਹੈਗਾ। ਕਾਹਦੀ ਤਿਆਰੀ ਹੋਣ ਡਈ?
ਮੂਲੀਆਂ ਵਾਲੇ ਪਰੌਂਠੇ।
ਨਾ ਅੱਜ ਐਤਵਾਰ, ਨਾ ਕੋਈ ਹੋਰ ਛੁੱਟੀ, ਅੱਜ ਮੂਲੀਆਂ ਵਾਲੇ ਪਰੌਂਠੇ ਕਿੱਥੋਂ? ਆਲੂਆਂ ਵਾਲੇ ਜ਼ਿਆਦਾ ਨਹੀਂ ਟੇਸਟ ਹੁੰਦੇ? ਪਰ ਆਲੂਆਂ ਵਾਲੇ ਤਿੰਨ ਚਾਰ ਖਾ ਲਈਏ ਨਾ, ਸ਼ਾਮਾਂ ਤੱਕ ਨਹੀਂ ਉਹ ਭੁੱਖ ਲੱਗਦੀ।
ਮੂਲੀਆਂ ਵਾਲੇ, ਮੂਲੀਆਂ ਵਾਲੇ ਜ਼ਿਆਦਾ ਕਰਾਰੇ ਹੁੰਦੇ ਆ।
ਹਾਂ, ਇਹ ਗੱਲ ਸਹੀ। ਚੱਲ ਠੀਕ ਹੈ, ਬਣਾਓ ਫਿਰ, ਜਦੋਂ ਐ ਗਰਮਾ ਗਰਮ ਲੱਥ ਜਾਣ ਉਦੋਂ ਆਵਾਜ਼ ਦੇ ਦਿਓ।
ਅੱਛਾ, ਜਿਹਨੇ ਰਗੜਦਾ ਉਹਦਾ ਕੀ ਹਾਲ ਹੋਣ ਡਿਆ, ਜਿਹੜਾ ਰਗੜਨ ਡਿਆ ਆ ਮੂਲੀਆਂ, ਉਹਦੇ ਹੱਥ ਵੇਖੋ।
ਨਹੀਂ ਹਾਂ, ਜਿੰਨੀ ਕੁ ਬਚੀ ਹੈ ਮੈਂ ਰਗੜਦਾ।
ਹਾਂ ਲੋ, ਰਗੜ ਕੇ, ਇਹੋ ਹੀ ਰਗੜ ਕੇ ਵੇਖ ਲਓ।
ਹਾਂਜੀ, ਮਿਹਨਤ ਕਰਨ ਦੇ ਭਰਾ ਤੁਸੀਂ, ਪਤਾ ਹੈ।
ਜਦੋਂ ਨਿਚੋੜਨੀਆਂ ਉਦੋਂ, ਜਦੋਂ ਨਿਚੋੜਨੀਆਂ ਨਾ ਉਦੋਂ ਜ਼ਿਆਦਾ ਹੁੰਦਾ ਆ।
ਕਿੰਨਾ ਕੁ ਟਾਈਮ ਲੱਗ ਜੂ?
ਲੱਗ ਜਾਣਾ ਹਲੇ ਟਾਈਮ।
ਤਿੰਨ ਮੂਲੀਆਂ ਆ ਤੇ ਇਹਨੂੰ ਇਹਨੇ ਵੇਖੀ ਡੇਢ।
ਦੋ ਰਗੜਨੀਆਂ, ਤਿੰਨ ਆ, ਪੰਜ ਆ ਮੂਲੀਆਂ।